ਸਤਿ ਸ੍ਰੀ ਅਕਾਲ ਜੀ ਐਗਰੋਨੈਸਟ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ। ਜੀ ਅੱਜ ਅਸੀਂ ਇੱਕ ਬੜੇ ਹੀ ਗੰਭੀਰ ਮੁੱਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਆਪਾਂ ਦਿਨੋਂ ਦਿਨ ਦੇਖ ਰਹੇ ਹਾਂ ਆਪਣੇ ਪੰਜਾਬ ਹਰਿਆਣਾ ਦੇ ਵਿੱਚ ਲੋਕੀ ਕਣਕਾਂ ਤੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਹੈ ਤੇ ਇਹਦੇ ਕਰਕੇ ਪ੍ਰਦੂਸ਼ਣ ਬਹੁਤ ਹੋ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਕਿਸਾਨ ਵੀਰ ਪਰਾਲੀ ਨੂੰ ਅੱਗ ਹੀ ਕਿਉਂ ਲਾਉਂਦੇ ਨੇ? ਕਿ ਉਹ ਨਹੀਂ ਜਾਣਦੇ ਕਿ ਇਹਦੇ ਨਾਲ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਮਰਦੇ ਨੇ ਤੇ ਜ਼ਮੀਨ ਦੀ ਪਹਿਲੀ ਪਰਤ ਹੈ ਉਹ ਵੀ ਸੜ ਜਾਂਦੀ ਹੈ। ਇਹਦੇ ਕੀ ਕਾਰਨ ਨੇ? ਕਿਸਾਨ ਭਰਾ ਨੂੰ ਜਾਣਕਾਰੀ ਹੈ ਨਹੀਂ, ਜਾਂ ਉਹਨਾਂ ਕੋਲ ਮਸ਼ੀਨਾਂ ਹੈ ਨਹੀਂ, ਜਾਂ ਕਿਸਾਨ ਭਰਾ ਜਿਹੜੇ ਛੋਟੇ ਜ਼ਮੀਨਾਂ ਵਾਲੇ ਆ ਉਹਨਾਂ ਕੋਲ ਇੰਨਾ ਪੈਸਾ ਹੈ ਨਹੀਂ ਕਿ ਇਹਨਾਂ ਮਸ਼ੀਨਾਂ ਦੀ ਵਰਤੋਂ ਕਰ ਸਕਦੇ ਆ। ਤੇ ਅੱਜ ਕੁਝ ਅਸੀਂ ਇਹੋ ਜਿਹੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ, ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ, ਪਰਾਲੀ ਦੀ ਸੰਭਾਲ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹਨੂੰ ਆਪਾਂ ਬੈੱਡ ਦੀ ਤਰ੍ਹਾਂ ਪਸ਼ੂਆਂ ਦੇ ਥੱਲੇ ਯੂਜ਼ ਕਰ ਸਕਦੇ ਹਾਂ, ਜਿਹਦੇ ਕਰਕੇ ਜਿਹੜੇ ਪਸ਼ੂ ਹੈ ਉਹਨਾਂ ਦੀ ਵੀ ਸਿਹਤ ਚੰਗੀ ਰਹਿੰਦੀ ਹੈ ਤੇ ਉਹਨਾਂ ਦੇ ਵੀ ਦੁੱਧ 'ਚ ਵੱਧ ਰਹੀ ਹੁੰਦੀ ਹੈ। ਤੇ ਦੂਜਾ ਇਹ ਆਪਾਂ ਖੇਤ ਵਿੱਚ ਯੂਜ਼ ਕਰ ਸਕਦੇ ਹਾਂ ਮਲਚਿੰਗ ਦੀ ਤਰ੍ਹਾਂ, ਜਿਹੜੀ ਆਪਣੀ ਫਸਲ ਹੈ ਉਹਦੇ ਆਪਾਂ ਪੌਦੇ ਦੇ ਨਾਲ ਨਾਲ ਵਿਛਾ ਸਕਦੇ ਹਾਂ। ਜਿਵੇਂ ਕਿ ਆਲੂ ਹੈ, ਆਲੂ ਦੇ ਵਿੱਚ ਆਪਾਂ ਇਹਦੀ ਵਰਤੋਂ ਕਰਾਂਗੇ ਪੱਚੀ ਕੁਇੰਟਲ ਪਰ ਏਕੜ ਦੇ ਹਿਸਾਬ ਨਾਲ, ਤਾਂ ਆਪਾਂ ਅਠਾਰਾਂ ਕਿਲੋ ਤੱਕ ਨਾਈਟ੍ਰੋਜਨ ਦੀ ਬਚਤ ਕਰ ਸਕਦੇ ਹਾਂ। ਤੇ ਇਹਦੇ ਵਾਸਤੇ ਕਈ ਮਸ਼ੀਨਾਂ ਨੇ, ਜਿਵੇਂ ਕਿ ਚੋਪਰ। ਇਹ ਕੀ ਕਰਦਾ ਹੈ, ਜਿਹੜੀ ਪਰਾਲੀ ਹੈ ਉਹਨੂੰ ਕੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਰੈਕ ਹੈ ਉਹਦੇ ਨਾਲ ਆਪਾਂ ਇਕੱਠੀ ਕਰਨੀ ਹੈ ਤੇ ਫਿਰ ਜਿਹੜਾ ਬੇਲਰ ਹੈ ਉਹ ਗੰਡਾ ਬਣਾ ਦਿੰਦਾ ਹੈ। ਉਹ ਗੰਡਾ ਜਿਹੜੀਆਂ ਹੈ ਉਹ ਆਪਣੇ ਤੋਂ ਡੈਰੀ ਫਾਰਮ, ਗੱਤਾ ਫੈਕਟਰੀ ਜਾਂ ਥਰਮਲ ਪਲਾਂਟ ਹੈ ਉਹ ਆਪਣੇ ਤੋਂ ਖਰੀਦਦੇ ਹੈ ਤੇ ਇਹ ਇਸ ਕਰਕੇ ਆਪਾਂ ਇਹਦੇ ਤੋਂ ਪੈਸਾ ਕਮਾ ਸਕਦੇ ਹਾਂ। ਤੇ ਇੱਕ ਹੈ ਹੈਪੀ ਸੀਡਰ, ਜਿਹਦੇ ਨਾਲ ਆਪਾਂ ਸਿਰਫ ਖੜੀ ਨਾੜ 'ਚ ਆਪਾਂ ਫਸਲ ਦੀ ਬਿਜਾਈ ਕਰ ਦੇਣੀ ਹੈ। ਇਹਦੇ ਨਾਲ ਜਿਹੜੀ ਕੋਈ ਵੀ ਆਪਣੀ ਯੀਲਡ 'ਚ ਘਾਟਾ ਨਹੀਂ ਹੁੰਦਾ, ਇਹਦੇ ਨਾਲ ਆਪਣਾ ਟਾਈਮ ਵੀ ਬਚਦਾ ਹੈ ਤੇ ਲੇਬਰ ਦੀ ਵੀ ਬਚਤ ਹੁੰਦੀ ਹੈ। ਤੇ ਇਹ ਪਰਾਲੀ ਦੇ ਨਾਲ ਆਪਾਂ ਮਸ਼ਰੂਮ ਦੀ ਫਸਲ ਵੀ ਉਗਾ ਸਕਦੇ ਹਾਂ, ਜਿਹਦੇ ਕਰਕੇ ਆਪਣੇ ਕਈ ਫਾਇਦੇ ਨੇ। ਤੇ ਜਿਹੜੀ ਪਰਾਲੀ ਨੂੰ ਬਾਲਣ ਤੋਂ ਚੰਗਾ ਆਪਾਂ ਕਿਸੇ ਹੋਰ ਕੰਮ ਲਾਈਏ, ਜਿਹਦੇ ਕਰਕੇ ਆਪਣੀ ਯੀਲਡ 'ਚ ਵੀ ਤੇ ਆਪਣੇ ਪੈਸੇ 'ਚ ਵੀ ਵ੍ਰਿੱਧੀ ਹੋਊਗੀ। ਇਹੋ ਜਿਹੀ ਹੋਰ ਵੀਡੀਓਜ਼ ਜਾਂ ਹੋਰ ਕੋਈ ਜਾਣਕਾਰੀ ਲਈ ਸਾਡੀ ਐਗਰੋਨੈਸਟ ਐਪਲੀਕੇਸ਼ਨ ਤੇ ਪੋਸਟ ਕਰੋ, ਸਾਡੀ ਟੀਮ ਤੁਹਾਨੂੰ ਛੇਤੀ ਤੋਂ ਛੇਤੀ ਉਹਦਾ ਹੱਲ ਪ੍ਰੋਵਾਈਡ ਕਰੂਗੀ। ਤੇ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।